ਲਓ ਵੀ ਬਾਬਿਓ, ਜਾਨਵਰ ਉਤਰਨ ਵਾਲੇ ਨੇ, ਦੇਖੋ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਭਰਾ। ਦੇਖੋ, ਆ ਆ ਗਈ ਕਬੂਤਰੀ, ਇਹ ਲੈ ਸਿੱਧੀ ਆ ਆ ਗਿਆ ਵੀ ਦੂਜਾ ਵੀ। ਆਓ ਲਓ ਜੀ, ਮੌਜੇ ਹੁਣੀ ਹਜੇ ਉੱਪਰ ਹੀ ਫਿਰਦੇ ਨੇ। ਆ ਤੇ ਆ ਲੈ ਦੇਖੋ ਜੀ, ਬੰਦ ਲਾਉਂਦੇ ਨੇ ਦੋਏ। ਆ ਆ ਆ ਮੌਜਾ ਮਗਰ ਆ ਗਿਆ, ਚਿੱਟਾ ਮੂਹਰੇ ਆ, ਕਾਲ ਸਾਖਾ। ਆ ਤਾਂ ਨੀਲੇ ਦੀ ਕਬੂਤਰੀ ਵੀ ਆ ਗਈ ਅੰਡਿਆਂ ਵਾਲੀ ਬਾਹਰੇ। ਜਿਹੜਾ ਉਹ ਲੱਠਾ ਜਿਹਾ ਬੱਚਾ ਬਿਮਾਰ ਹੋ ਗਿਆ ਤੀ ਜੀ ਆਪਣਾ, ਉਹ ਅੱਜ ਕਿਸੇ ਬੰਦੇ ਕੋਲੇ ਛੱਡ ਜਾਂਦਾ ਇੱਕ ਨਹੀਂ। ਮਾਂ ਯਾਰ ਤੂੰ ਉਹਦਾ ਇਲਾਜ ਕਰ ਲਾ। ਆਪਾਂ ਨੂੰ ਐਂ ਤੀ ਮਹਾਂ ਕਿਤੇ ਦੂਜਿਆਂ ਨਾਲ ਲਾਗ ਲਾ ਦੇਵੇ ਉਹ, ਉਹਦੇ ਕਾਰਨ ਖਹਿੜਾ ਛੱਡਤਾ ਉਹਦਾ। ਆ ਲਓ, ਆਂਡੇ ਵਾਲੀ ਕਬੂਤਰੀ ਮੌਜੇ ਦੀ ਪਾਣੀ ਪੀ ਰਹੀ ਹੈ, ਹੁਣ ਉਤਰੀ ਹੈਗੀ। ਇਹ ਆ ਘੁੱਗੀ ਕਬੂਤਰੀ, ਸ਼ਕਲ ਬਣੀ ਤਣੀ ਇਹਦੀ ਘੁੱਗੀ ਆ ਜੀ, ਜਮਾ ਜਿਵੇਂ ਘੁੱਗੀ ਦੀ ਨਸਲ ਚ ਹੁੰਦੀ ਆ ਇਹ। ਦੇਖੋ, ਦੂਜੇ ਕਬੂਤਰਾਂ ਦਾ ਫਰਕ ਆ, ਇਹ ਦੇਖੋ ਕਿੰਨੀ ਮੋਟੀ ਜੀ ਆ। ਉਹ ਦੇਖੋ ਮੌਜਾ ਪਾਉਂਦਾ ਬੰਦਾ ਆ ਆ ਗਿਆ। ਆ ਆ ਆ ਆ ਆ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ, ਸਬਸਕ੍ਰਾਈਬ ਜ਼ਰੂਰ ਕਰੋ ਆਪਣੇ ਚੈਨਲ ਨੂੰ, ਤਾਂ ਕਿ ਜੋ ਆਪਣੇ ਆਉਣ ਵਾਲੀਆਂ ਵੀਡੀਓ ਨੇਗੀਆਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕਣ। ਆ ਨੀਲਾ ਅੱਜ ਕਿਵੇਂ ਪਤੰਦਰ ਤਾਂ ਸਾਨੂੰ ਝਾਕਦਾ। ਉਹ ਮਹਾਰਾਣੀ ਦੇਖ ਲਓ, ਟਾਹਣੀਆਂ ਨੂੰ ਚਿੰਬੜੀ ਹੋਈ ਆ। ਫਟਾਫਟ ਥੱਲੇ ਦੇਖ ਲਓ ਕਿੰਨਾ ਕੁ ਸਮਾਨ ਪਾਉਣ ਦੀ ਆ। ਆਹ ਖੜੀ ਆ ਮੇਰੀ ਰਾਣੀ ਸੁੰਦਰਾ, ਪਿਓਰ ਅੰਬਰਸਰੀ ਨਸਲ। ਦੇਖੋ ਜੀ, ਅੱਖ, ਨੱਕ, ਕੰਨ।
ਆਹ ਨੀਲੇ ਗੋਲੇ ਬੱਚੇ ਦੀ ਮਾਂ ਵੀ ਸਰ ਹੋ ਗਈ ਪੂਰੀ, ਇਹ ਵੀ ਉੱਡਣ ਲਈ ਤਿਆਰ ਹੈ। ਇਹਨੂੰ ਆਪਾਂ ਤਾਂ ਨਹੀਂ ਅਜੇ ਉਡਾਇਆ ਹੈਗਾ ਵੀ ਕਈ ਵਾਰੀ ਨਾ ਆਵੇ। ਊਂ ਤਾਂ ਨਹੀਂ ਜਾਂਦੀ ਤਾਂ ਨਹੀਂ ਕਿਧਰੇ, ਕਿਉਂਕਿ ਆਂਡਿਆਂ ਦੇ ਧਰੀ ਬੈਠੀ ਹੈ ਤੇ ਬੱਚੇ ਕੱਢਣੇ ਨੇ ਇੱਕ ਅੱਧੇ ਦਿਨ 'ਚ। ਬਾਰਾਂ ਤੇਰਾਂ ਤਰੀਕ ਦੇ ਆਂਡੇ ਧਰੇ ਹੋਏ ਨੇ ਇਹਨਾਂ ਦੇ। ਉਹ ਘੁੱਗੀ ਜੀ ਦੇ ਵੀ ਬਾਰਾਂ ਦੇ ਧਰੇ ਹੋਏ ਨੇ, ਇਹਦੇ ਵੀ ਬਾਰਾਂ ਦੇ ਨੇ। ਆ ਆ ਆ ਆ ਆ ਆ ਲਾਗੜ ਆ ਗਈ ਤੀ ਬਾਈ, ਜਿਹੜੀ ਕਬੂਤਰ ਚੱਕਦੀ ਆ, ਉਹ ਆਪਣੇ ਚਾਦਰਾਂ 'ਤੇ ਬਹਿ ਗਈ। ਆ ਇੱਥੇ ਆ ਡੰਡਾ ਜਿਹਾ ਮਾਰੀ, ਇੱਥੇ ਉਹ ਚੁੱਕੀ ਜੀ ਬੈਠੀ ਆ। ਆ ਚਾਦਰਾਂ 'ਤੇ ਉਹ ਬੈਠੀ ਆ ਉਹਦੇ ਸਾਹਮਣੇ ਪੈਪ 'ਤੇ। ਆ ਝਾੜੂ ਜਿਹਾ ਤਾਂ ਸਾਨੂੰ ਮਾਰਦਾ ਹੀ। ਦੇਖੋ ਜੀ, ਉਹ ਬੈਠੀ ਆ ਸਾਹਮਣੇ ਲਗੜ, ਜਿਹੜੀ ਕਬੂਤਰਾਂ ਨੂੰ ਚੱਕ ਕੇ ਲੈ ਜਾਂਦੀ ਆ। ਉੜੀ ਨਹੀਂ ਹਜੇ। ਡੰਡਾ ਜਿਹਾ ਮਾਰ ਚੱਕ ਕੇ, ਮੈਂ ਪਾਣੀ ਜਿਹਾ ਡੋਲ ਦੇ ਤਾਂ ਸਾਨੂੰ ਡੱਬਾ ਭਰ ਕੇ। ਛਤਰੀ ਦੇਖੋ ਆਪਾਂ ਬਹੁਤ ਉੱਚੀ ਟੰਗ ਰੱਖੀ ਆ। ਲਓ ਜੀ, ਉਹ ਟੈਂਕੀ ਦੇ ਬਰਾਬਰ ਆ ਗਈ ਇਹ ਛਤਰੀ। ਉਹ ਖੜੀ ਆ ਇਹ ਬੱਕਰੀ ਦੀ ਮਾਂ ਪੱਠ ਜੀ। ਉਹ ਫਿਰਦੀ ਆ, ਉਹਦੇ ਮਾਰ ਮਾੜਾ ਜਿਹਾ। ਹਾ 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 ਹਾ। ਲਓ ਬਾਈ, ਉਹ ਮੌਜਾਂ ਮਗਰ ਆ, ਚਿੱਟਾ ਕਬੂਤਰ ਮੂਹਰੇ ਆ। ਹੈਂ, ਚੂਹਾ ਚਾਹਾ ਤੇ ਆ ਗਿਆ ਹੋਊ ਉਹਨੂੰ। ਆ ਜਾਂਦੀ ਆ ਉਹ, ਫੇਰ ਆ ਗਈ ਉੱਥੇ ਉਹਦੇ, ਉਹ ਗਈ ਗੌਰਾ ਮੇਰੀ। ਵੀਡੀਓ ਨੂੰ ਬਸ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਭਰਾ ਬਣ ਕੇ। ਆ ਆ ਆ ਆ ਆ ਆ ਆ। ਸਾਰੇ ਜਾਨਵਰ ਅੰਦਰ ਨੂੰ ਭੱਜ ਲਏ ਆਪਣੇ, ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ। ਹਾਂ, ਗੋਲਾ ਬੱਚਾ ਫਿਰਦਾ। ਵੀਡੀਓ ਬਹੁਤ ਲੰਬੀ ਹੋ ਗਈ ਮੇਰਾ ਭਰਾ, ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ, ਧੰਨਵਾਦ। ਛੇ ਮਿੰਟਾਂ ਦੀ ਪਾਵਾਂਗੇ ਅੱਜ ਆਪਾਂ। ਘੁੱਗੀ ਜੀ ਕਦੇ ਬਾਹਰ ਆ ਜਾਂਦੀ ਹੈ, ਕਦੇ ਅੰਦਰ।